ਜਨਮਿਆ ਪੁੱਤ ਵੇ ਬਾਬਲਾ, ਜਦ ਘਰ ਜਨਮਿਆ ਪੁੱਤ ਵੇ ਬਾਬਲਾ, ਕੋਠੇ ਚੜ੍ਹ ਕੇ ਪੁੱਤ ਵੇ ਬਾਬਲਾ, ਕੋਠੇ ਚੜ੍ਹ ਕੇ ਪੁੱਤ ਵੇ ਬਾਬਲਾ, ਕੋਠੇ ਚੜ੍ਹ ਕੇ
ਬੁੱਕ ਵੇ ਬਾਬਲਾ।
ਜਦ ਘਰ ਜਨਮਿਆ ਪੁੱਤ ਵੇ ਬਾਬਲਾ,
ਜਦ ਘਰ ਜਨਮਿਆ ਪੁੱਤ ਵੇ ਬਾਬਲਾ,
ਹੁਣ ਦਾਰੂ ਦੀ ਰੁੱਤ ਵੇ ਬਾਬਲਾ,
ਹੁਣ ਦਾਰੂ ਦੀ ਰੁੱਤ ਵੇ ਬਾਬਲਾ, ਹੁਣ ਦਾਰੂ ਦੀ ਰੁੱਤ ਵੇ ਬਾਬਲਾ।
ਵਧਾਈਆਂ ਵੀਰਾ ਤੈਨੂੰ ਵਧਾਈਆਂ ਜੀ,
ਵਧਾਈਆਂ ਵੀਰਾ ਤੈਨੂੰ ਵਧਾਈਆਂ ਜੀ, ਵਧਾਈਆਂ ਵੀਰਾ ਤੈਨੂੰ ਵਧਾਈਆਂ ਜੀ,
ਵਧਾਈਆਂ ਬਾਪੂ ਤੈਨੂੰ
ਵਧਾਈਆਂ ਜੀ, ਵਧਾਈਆਂ ਬਾਪੂ ਤੈਨੂੰ ਵਧਾਈਆਂ ਜੀ, ਆਰ ਨੂੰ ਪਰਿਵਾਰ ਨੂੰ ਤੇ ਬਾਪੂ
ਵਧਾਈਆਂ ਤੇਰੇ ਤੈਨੂੰ ਵਧਾਈਆਂ ਨੀ,
ਵਧਾਈਆਂ ਬਾਪੂ ਤੈਨੂੰ ਵਧਾਈਆਂ ਜੀ, ਵਧਾਈਆਂ ਬਾਪੂ ਤੈਨੂੰ ਵਧਾਈਆਂ ਜੀ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ,
ਹੋਰਾਂ ਨੇ ਖਾਧੀਆਂ
ਰੁੱਖੀਆਂ ਤੇ ਮਿੱਸੀਆਂ, ਅਸਾਂ ਨੇ ਖਾਧੀਆਂ ਕੁੱਟ ਚੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ
ਮੁਰਾਦਾਂ ਜੀ ਪੂਰੀਆਂ,
ਓਏ ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ। ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਬਾਪੂ ਘਰ ਪੁੱਤ ਜੰਮਿਆ।
ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਬਾਪੂ ਘਰ ਪੁੱਤ ਜੰਮਿਆ।
ਸਾਡਾ ਪੈਰ
ਖੁਸ਼ੀ ਦੇ ਵਿੱਚ ਲੱਗਦਾ, ਬਾਪੂ ਘਰ ਪੁੱਤ ਜੰਮਿਆ।
ਲੱਡੂ ਵੰਡਦੇ ਗਲੀ ਦੇ ਵਿੱਚੋਂ ਆਏ, ਬਾਪੂ ਘਰ ਪੁੱਤ ਜੰਮਿਆ।
ਲੱਡੂ ਵੰਡਦੇ ਗਲੀ ਦੇ ਵਿੱਚੋਂ ਆਏ, ਬਾਪੂ ਘਰ ਪੁੱਤ ਜੰਮਿਆ।
ਲੱਡੂ ਵੰਡਦੇ ਗਲੀ ਦੇ ਵਿੱਚੋਂ ਆਏ,
ਬਾਪੂ ਘਰ ਪੁੱਤ ਜੰਮਿਆ।
ਓਏ ਆਇਓ ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ,
ਆਇਓ ਬਾਬਾ ਨਾਨਕ ਜੀ, ਨਾ ਜਾਇਓ ਬਾਬਾ ਨਾਨਕ ਜੀ,
ਇਸ ਘਰ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਇਸ ਘਰ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ,
ਇਸ ਘਰ ਖੁਸ਼ੀਆਂ ਲੈ ਆਇਓ।
ਬਾਹਰ ਦੇਖੀ।
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ। ਹੋਰਾਂ ਨੇ ਖਾਧੀਆਂ ਰੁੱਖੀਆਂ ਤੇ
ਖੁੱਲਾ ਜਮਨਾ ਖੁੱਲੇ।
ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਭੈਣਾਂ ਨੇ ਖਾਧੀਆਂ ਕੁੱਟ ਚੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ। ਰੋਜ਼ ਰੋਜ਼ ਨਹੀਂ ਆਉਂਦੇ ਨੀ ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਂਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਦਿਨ ਰੋਜ਼ ਰੋਜ਼ ਨਹੀਂ ਰੱਬ ਨੇ ਰੌਣਕਾਂ ਲਾਈਆਂ ਨੀ ਬਾਬਲ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਬਲ ਦੇ, ਰੱਬ ਨੇ ਧੀਆਂ ਦੇਣ ਵਧਾਈਆਂ ਨੀ ਕਰ ਬਾਬਲ ਦੇ, ਧੀਆਂ ਦੇਣ ਵਧਾਈਆਂ ਨੀ ਕਰ ਬਾਬਲ ਦੇ, ਧੀਆਂ ਦੇਣ ਵਧਾਈਆਂ ਨੀ ਕਰ ਬਾਬਲ ਦੇ। ਰੌਣੇ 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 ਨੀ ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਖੁਸ਼ੀਆਂ ਦੇ,
ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਖੁਸ਼ੀਆਂ ਦੇ।
ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਬਾਪੂ ਘਰ ਪੁੱਤ ਜੰਮਿਆ। ਸਾਡਾ ਪੈਰ ਖੁਸ਼ੀ ਦੇ ਵਿੱਚ ਲੱਗਦਾ, ਸਾਡਾ ਪੈਰ ਨੀ ਖੁਸ਼ੀ ਦੇ ਵਿੱਚ ਲੱਗਦਾ, ਬਾਪੂ ਘਰ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਆਇਆ ਕਰੋ, ਕਦੇ ਜਾਇਆ ਕਰੋ, ਤੁਸੀਂ ਰਲ ਮਿਲ ਭੰਗੜੇ ਪਾਇਆ ਕਰੋ। ਬਾਬਾ ਜਿਸ ਕਰਕੇ ਦਾ ਪਲੇ ਧਰਤੀ ਨਸੀਬਾਂ ਵਾਲੀ, ਜਿਸ ਕਰਕੇ ਦਾ ਪਲੇ ਧਰਤੀ ਨਸੀਬਾਂ ਵਾਲੀ, ਜਿਸ ਕਰਕੇ ਦਾ ਪਲੇ ਧਰਤੀ ਨਸੀਬਾਂ ਵਾਲੀ, ਜਿਸ ਕਰਕੇ ਦਾ ਪਲੇ। ਗੋਰੀ ਗੋਰੀ ਬੀਣੀ ਵਿੱਚ ਚੂੜੀਆਂ ਨੇ ਕੱਚਦੀਆਂ, ਗੋਰੀ ਗੋਰੀ ਬੀਣੀ ਨੇ ਕੱਚਦੀਆਂ, ਬਨ ਮਿਲਣਾ ਦੀਆਂ ਬਾਬਲ ਵੇਲੇ ਨੱਚਦੀਆਂ, ਬਨ ਮਿਲਣਾ ਦੀਆਂ ਬਾਬਲ ਵੇਲੇ ਨੱਚਦੀਆਂ, ਬਨ।
ਚੱਕਰੀ ਨਹੀਂ ਕੋਈ। ਆਇਓ ਸਾਰੀ ਘਰ ਜਾਓ, ਉੱਥੇ ਰੱਖ।
ਖੁਸ਼ੀਆਂ ਲੈ ਆਏ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਏ ਬਾਬਾ ਨਾਨਕ ਜੀ, ਇਹੋ ਜਿਹੀਆਂ। ਗਲੀ ਦੇ ਵਿੱਚ ਆਈਏ, ਬਾਪੂ ਘਰ ਪੁੱਤ ਜੰਮਿਆ, ਲੱਡੂ ਵੰਡਦੇ।
ਵਧਾਈਆਂ ਮਾਤਾ ਤੈਨੂੰ, ਵਧਾਈਆਂ। ਰੱਬ ਨੇ ਸੁਣ ਲਈ। ਬੇਬੇ ਵਧਾਈਆਂ ਤੈਨੂੰ।
ਮਹਾਰਾਜ ਪੁੱਤ ਸਭ ਨੂੰ ਬੁਲਾਵੇ।
ਅੱਛਾ ਪਾਲ ਭੈਣੇ, ਤੈਨੂੰ ਵੀ ਵਧਾਈਆਂ। ਆ ਦੇਖੋ ਬੀਬੀਆਂ ਭੈਣਾਂ ਆ ਗਈਆਂ, ਮਾਤਾ ਲੱਡੂ ਵੰਡੀ ਜਾਂਦੇ ਆ। ਬਹੁਤ ਖੁਸ਼ੀ ਦੀ ਗੱਲ ਆ।
ਖੁਸ਼ੀ ਦੀ ਗੱਲ ਹੈ ਪੁੱਤ, ਖੁਸ਼ੀ ਦੀ ਗੱਲ ਹੈ।
ਖੁਸ਼ੀ।
ਆਪਣਾ ਸਿੱਧੂ ਮੁੜ ਕੇ ਆ ਗਿਆ।
ਉਦੋਂ ਉੱਤੇ ਖੁਸ਼ੀ ਕੁਛ ਨਹੀਂ ਬੇਬੇ।
ਖੁਸ਼ੀ ਆ ਪੁੱਤ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ, ਆਪਣਾ ਸਿੱਧੂ ਮੁੜ ਕੇ ਆ ਗਿਆ, ਸੱਚੇ ਪਾਤਸ਼ਾਹ।
ਨਾ ਰੋਣਾ ਕਦੇ ਖੇਤਰ ਹੈ ਮਹਾਰਾਜ ਨੇ ਨਾ ਨਾ।
ਹਾਂ, ਖੁਸ਼ੀ ਖੁਸ਼ੀ।
ਖੁਸ਼ੀ ਹੈ।
ਮੈਂ ਕਹਾਂ ਇਹ ਮਾਰੂ ਚੱਕ ਕੇ।
ਸੂਏ ਦੀਆਂ ਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ। ਸੱਤ ਸੱਤ ਸੂਏ ਦੀਆਂ ਵੇ ਪਟੜੀ, ਸਿੱਧੂ ਵੀਰ ਮੇਰਾ ਕੁੜੀਓ।
ਜਾਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਮੇਰੇ ਪੁੱਤ ਦੇ ਘਰੇ।
ਕਿੰਨੀ ਕੁ ਖੁਸ਼ੀ ਅੱਜ ਪ- ਪੋਤੇ ਦੀ?
ਮੈਂ ਚਾਹ ਵੀ ਨਹੀਂ ਪੀਤੀ, ਰੋਟੀ ਵੀ ਨਹੀਂ ਖਾਧੀ।
ਚਾਹ ਵੀ ਨਹੀਂ ਤੜਕੇ ਦੀ, ਪੂਰੀ ਖੁਸ਼ੀ ਆ। ਕਿੰਨੀ ਖੁਸ਼ੀ ਆ ਮੁੰਡਿਓ? ਸੋ- ਸੋਨੂ ਜੀ, ਭੈਣ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਆਹ ਦੇਖੋ ਜੀ, ਫੇਰ ਫੇਰ ਘਰੇ ਮਹਿਫਲ ਸੱਜ ਚੁੱਕੀ ਆ ਬਿਲਕੁਲ।
ਖੁਸ਼ੀ ਹੈ।
ਹਾਂਜੀ।
ਬੱਚੇ ਸਾਰਾ ਦਿਨ ਇੱਥੇ ਰਹਿੰਦੇ ਨੇ, ਖੁਸ਼ੀ ਹੋ ਗਈ ਸਾਨੂੰ ਤਾਂ ਇੰਨੀ ਵਧੀਆ।
ਖੁਸ਼ੀ ਹੋਈ।
ਮਾਲਕ ਨੇ ਵਾਹਲੀ ਸੋਹਣੀ ਸੁਣੀ ਇਸ।
ਭੈਣੇ, ਖੁਸ਼ੀ ਹੈ ਪੂਰੀ ਜਮਾ। ਸਾਰੀਆਂ ਭੈਣਾਂ ਬੀਬੀਆਂ ਤੇ ਬੈਠੀਆਂ ਆਈਆਂ। ਸਿਕੰਦਰਾ, ਅਹ, ਕੁਛ ਸਤਨਾਮੇ ਕੁਛ ਕਹਿਣਾ ਚਾਹੁੰਦੇ ਹੋ ਬਾਈ?
ਖੁਸ਼ੀ, ਬਹੁਤ ਖੁਸ਼ੀ ਹੈ।
ਹੈਂ?
ਮਾਹੌਲ ਬਹੁਤ ਜਸ਼ਨ ਬਣਿਆ ਪਿਆ ਘਰੇ ਹਵੇਲੀ ਚ, ਤੂੰ ਦੇਖ ਲਾ ਵੇਲੇ, ਤੈਨੂੰ ਵੀ ਬਹੁਤ ਬਹੁਤ ਖੁਸ਼ੀ, ਵਧਾਈ।
ਸਾਰਿਆਂ ਨੂੰ ਵਧਾਈਆਂ ਬਾਈ, ਬਹੁਤ ਜ਼ਿਆਦਾ ਵਧਾਈਆਂ। ਕਾਲੇ ਨੰਬਰਦਾਰ ਖੜਾ ਇੱਕ ਨੰਬਰਦਾਰ, ਕਿੰਨੀ ਕੀ ਖੁਸ਼ੀ ਹੈ ਬਾਈ?
ਬਾਈ, ਬਹੁਤ ਖੁਸ਼ੀ ਹੋਈ ਹੈਗੀ, ਦੁਬਾਰੇ ਵੋਟਾਂ ਵਾਲਾ ਮਾਹੌਲ ਹੋ ਗਿਆ।
ਜਿਵੇਂ ਉਦੋਂ ਆਪਾਂ ਹੱਸਦੇ ਖੇਡਦੇ ਹੁੰਦੇ ਸੀ।
ਹੱਸਦੇ ਖੇਡਦੇ ਹੁੰਦੇ ਸੀ ਤਾਂ ਉਹ ਨਜ਼ਾਰਾ ਆ ਗਿਆ ਅੱਜ।
ਉਹ ਨਜ਼ਾਰਾ, ਖੁਸ਼ੀ ਆ ਗਈ।
ਅੱਜ ਆਇਆ ਬਾਈ, ਅੱਜ ਚਿਹਰੇ ਤੇ ਖੁਸ਼ੀ ਆਈ ਹੈਗੀ।
ਭੈਣੇ ਪਾਲ ਭੱਜ ਕੇ ਚੁੰਬੜੀ ਭੈਣ ਮੈਨੂੰ।
ਬਈ ਸਾਨੂੰ ਬਹੁਤ ਖੁਸ਼ੀ ਆ, ਬਸ ਦੱਸ ਨਹੀਂ ਸਕਦੇ।
ਦੱਸ ਨਹੀਂ ਸਕਦੇ, ਬਿਆਨ ਨਹੀਂ ਕਰਦਾ। ਦੇਖੋ ਇੱਧਰ ਬਜ਼ੁਰਗ ਵੀ ਆਉਂਦੇ ਹੋਏ। ਵਧਾਈਆਂ ਜੀ ਸਾਰਿਆਂ ਨੂੰ ਜੀ, ਸਾਰਿਆਂ ਨੂੰ ਵਧਾਈਆਂ। ਹਾਂਜੀ।
ਬਾਈ, ਪਤਾ ਕੀ ਆ, ਦੇਖੋ ਅੱਜ ਜਿਹੜੀ ਖੁਸ਼ੀ ਆ ਨਾ, ਦੱਸ ਨਹੀਂ ਸਕਦੇ ਬਿੱਲੇ, ਕੋਈ ਸ਼ਬਦ ਹੀ ਨਹੀਂ ਹੈਗੇ ਖੁਸ਼ੀ ਦੇ। ਬਾਈ, ਸਾਡਾ ਭਰਾ ਦੁਬਾਰੇ ਛੋਟੇ ਪੈਰੀ ਵਾਪਸ ਆ ਗਿਆ, ਹਵੇਲੀ 'ਚ ਮੁੜ ਰੌਣਕਾਂ ਵਰਤੀਆਂ ਨੇ। ਅਸੀਂ ਪ੍ਰਮਾਤਮਾ ਦਾ ਨਾ ਸ਼ੁਕਰ ਕਰਦੇ ਹਾਂ ਤਹਿ ਦਿਲੋਂ ਵੀ ਅੱਜ ਜਿਹੜੀ ਕਰੋੜਾਂ ਮਾਤਾ, ਬਜ਼ੁਰਗ, ਬੱਚਿਆਂ ਦੀ ਅੱਜ ਦੁਆਵਾਂ ਦਾ ਜਿਹੜਾ ਅਸਰ ਹੋਇਆਗਾ। ਬਾਕੀ ਪ੍ਰਮਾਤਮਾ ਹੈਗਾਗਾ, ਆਪਾਂ ਕਹਿੰਦੇ ਨੇ ਨਾ ਪ੍ਰਮਾਤਮਾ ਹੈ ਨਹੀਂ, ਅੱਜ ਪਤਾ ਲੱਗਿਆ ਵੀ ਪ੍ਰਮਾਤਮਾ ਹੈਗਾ। ਤਾਂ ਹਵੇਲੀ ਦੇ ਵਿੱਚ ਅੱਜ ਦੇਖੋ ਰੌਣਕਾਂ ਲੱਗੀਆਂ ਨੇਗੀਆਂ, ਬਹੁਤ ਜ਼ਿਆਦਾ ਖੁਸ਼ੀ ਆ, ਦੱਸ ਨਹੀਂ ਸਕਦੇ ਵੀਰੇ।
ਬਾਲੀਆ ਸਾਹਿਬ।
ਹਾਂਜੀ ਹਾਂਜੀ ਬਿੱਲਾ ਜੀ।
ਖੁਸ਼ੀ ਕਿੱਦਾਂ ਬਿਆਨ ਕਰਦੇ ਹੋ ਜੀ?
ਬਿੱਲੇ, ਅਸਲ ਗੱਲ ਤਾਂ ਇਹ ਹੈ, ਬੇਸ਼ੱਕ ਮੈਂ ਪੱਤਰਕਾਰ ਹਾਂ, ਪਰ ਸ਼ਬਦ ਨਾ ਆਪਦੇ ਵਿੱਚ ਵੀ ਨਹੀਂ ਹੈ ਵੀ ਸਿੱਧੂ ਦੇ ਨਿੱਕੇ ਪੈਰੀ ਵਾਪਸ ਆਉਣ ਦੀ ਬੇਹੱਦ ਖੁਸ਼ੀ ਹੈ, ਕਿਉਂਕਿ ਅਕਸਰ ਗੱਲਾਂ ਕਰਦੇ ਸੀ ਜਦੋਂ ਬੇਸ਼ੱਕ ਕਬਰ ਦੇ ਵਿੱਚ ਵੀ ਕਰਨ ਆਉਂਦੇ ਸੀ ਨਾ, ਆਂਦੇ ਤਾਂ ਸਿੱਧੂ ਦੇ ਇਨਸਾਫ ਲਈ ਸੀ, ਪਰ ਦਿਲ 'ਚ ਨਾ ਇੱਕ ਟੀਸ ਵੱਜਦੀ ਸੀ ਵੀ ਇਹਨਾਂ ਦੇ ਪਰਿਵਾਰ ਨੂੰ ਦੇਖਦੇ ਸੀ, ਕਿਉਂਕਿ ਉਹਨੇ ਮਾਂ-ਬਾਪ ਨੂੰ ਬੜਾ ਪਿਆਰ ਕੀਤਾ, ਸਤਿਕਾਰ ਦਿੱਤਾ ਸੀਗਾ, ਤਾਂ ਬੇਬੇ ਬਾਪੂ ਨੂੰ ਦੇਖਦੇ ਸੀ, ਹਮੇਸ਼ਾ ਦਿਲ 'ਚ ਟੀਸ ਵੱਜਦੀ ਸੀ ਵੀ ਪਰਮਾਤਮਾ ਨੇ ਇਹਨਾਂ ਦੇ ਘਰ ਕਿਉਂ ਇੰਨਾ ਮਾੜਾ ਕੀਤਾ। ਅੱਜ ਉਹ ਦਿਨ ਆਇਆ ਤੇ ਅੱਜ ਬਿਆਨ ਨਹੀਂ ਕਰ ਸਕਦੇ।
ਬਿਆਨ ਨਹੀਂ ਕਰ ਸਕਦੇ ਖੁਸ਼ੀ।
ਬਹੁਤ ਖੁਸ਼ੀ ਹੈ ਵੀ ਨਿੱਕੇ ਪੈਰੀ ਵਾਪਸ ਆਇਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੇ ਇਸ ਪਰਿਵਾਰ ਨੂੰ ਹੋਰ ਖੁਸ਼ੀਆਂ ਬਖਸ਼ੇ।
ਇੱਕ ਮਿੰਟ ਅੰਕਲ ਜੀ, ਅੱਜ ਫੇਰ ਖੁਸ਼ੀਆਂ ਪਰਤੀਆਂ ਘਰ ਦੇ ਵਿੱਚ। ਲੰਮੇ ਸਮੇਂ ਤੋਂ ਜਿਹੜਾ ਮਤਲਬ ਸੰਤਾਪ ਹੰਢਾ ਰਿਹਾ ਸੀ ਮਾਂ ਪਿਓ ਜਿਹੜਾ, ਤੁਸੀਂ ਅੱਜ ਖੁਸ਼ੀ ਚੋਂ ਕੀ ਕਹਿਣਾ ਚਾਹੋਗੇ?
ਬਿਲਕੁਲ ਬੇਟਾ, ਅਕਾਲ ਪੁਰਖ ਨੇ ਔਰ ਸੰਸਾਰ ਭਰ ਵਿੱਚ ਪੁੱਤ ਨੂੰ ਪਿਆਰ ਕਰਨ ਵਾਲੇ ਸੰਗਤ ਨੇ ਸਾਰਿਆਂ ਦੀਆਂ ਦੁਆਵਾਂ ਸੀਗੀਆਂ। ਪਿਛਲੇ ਡੇਢ ਦੋ ਸਾਲ ਤੋਂ ਜਦੋਂ ਦਾ ਵੀ ਸ਼ੁਭਦੀਪ ਇਸ ਦੁਨੀਆ ਤੋਂ ਗਿਆ ਹੈ, ਉਦੋਂ ਦਾ ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਵੀ ਬਹੁਤ ਦਿੱਤਾ ਤੇ ਸਾਰਿਆਂ ਦੀਆਂ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਅਕਾਲ ਪੁਰਖ ਨੇ, ਵਾਹਿਗੁਰੂ ਨੇ ਮਿਹਰ ਕਰ- ਕਰਦੇ ਹੋਏ ਅੱਜ ਫੇਰ ਤੋਂ ਪੁੱਤਰ ਦੀ ਦਾਤ ਦਿੱਤੀ ਹੈ। ਤਾਂ ਪੁਰਾਣੇ ਜ਼ਖਮਾਂ ਦੇ ਉੱਤੇ ਮਲ੍ਹਮ ਤਾਂ ਜ਼ਰੂਰ ਲੱਗੀ ਹੈ। ਤਾਂ ਮੈਂ ਸਾਰੇ ਦੁਨੀਆ ਭਰ ਦੇ ਵਿੱਚ ਬੇਟੇ ਨੂੰ ਕਰਨ ਪਿਆਰ ਕਰਨ ਵਾਲੀ ਸੰਗਤ ਦਾ, ਪਰਮਾਤਮਾ ਦਾ, ਸਭ ਦਾ ਧੰਨਵਾਦ ਕਰਦਾ।
ਇੱਕ ਪਾਸੇ ਸਿੱਧੂ ਨੂੰ ਚਾਹਣ ਵਾਲੇ ਤੇ ਅੱਜ ਛੋਟੇ ਸਿੱਧੂ ਨੂੰ ਵੀ ਚਾਹਣ ਵਾਲੇ ਉਹੀ ਪਿਆਰ ਦਿਖਾ ਰਹੇ ਆ ਜਿਹੜਾ।
ਬਿਲਕੁਲ ਬਿਲਕੁਲ, ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਲੱਗਦਾ ਵੀ ਉਹ ਉਹਨਾਂ ਦੇ ਭਰਾ ਦਾ ਰੂਪ ਹੀ ਹੈ, ਸਿੱਧੂ ਦਾ ਰੂਪ ਹੀ ਹੈ। ਔਰ ਅਸੀਂ ਵੀ ਇਸੇ ਤਰ੍ਹਾਂ ਹੀ ਮਹਿਸੂਸ ਕਰ ਰਹੇ ਹਾਂ ਵੀ ਸਾਨੂੰ ਪਰਮਾਤਮਾ ਨੇ, ਜਿੱਦਾਂ ਦਾ ਭੈਣ ਜਸਵਿੰਦਰ ਨੇ ਗਾਣਾ ਵੀ ਗਾਇਆ ਸੀਗਾ ਵੀ ਵੱਡੇ ਪੈਰੀਂ ਗਿਆ, ਸ਼ਾਇਦ ਪਰਮਾਤਮਾ ਨੇ ਛੋਟੇ ਪੈਰੀਂ ਸਾਨੂੰ ਵਾਪਸ ਕੀਤਾ, ਤਾਂ ਉਸ ਅਕਾਲ ਪੁਰਖ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰ- ਕਰਦੇ ਹਾਂ ਸਰ।
ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਫੈਨਸ ਵੀ ਪਰਿਵਾਰ ਕੁਝ ਬੋਲੂਗਾ, ਅੱਜ ਪੋਸਟ ਸਾਂਝੀ ਕੀਤੀ ਹੈ, ਫੈਨਸ ਨੂੰ ਕੀ ਕਹਿਣਾ ਚਾਹੋਗੇ ਸਿੱਧੂ?
ਬਿਲਕੁਲ, ਦੇਖੋ, ਉਹਦੇ ਚਾਹਣ ਵਾਲਿਆਂ 'ਚ ਤਾਂ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ। ਮੇਰਾ ਖਿਆਲ ਹੈ ਚੌਵੀ ਪੱਚੀ ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ। ਸਾਰਿਆਂ ਦੀ ਦਿਲੀ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ, ਹੈ ਨਾ। ਤਾਂ ਕਹਿੰਦੇ ਨੇ ਫਿਰ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪ੍ਰਮਾਤਮਾ ਵੀ ਨਹੀਂ ਮੋੜਦਾ, ਤਾਂ ਸ਼ਾਇਦ ਉਹ ਮਾਲਕ ਦੇ ਦਰ ਤੇ ਕਬੂਲ ਹੋਈਆਂ ਤਾਂ ਆਪਾਂ ਫੇਰ ਤੋਂ ਆਏ। ਨੰਬਰ ਦੋ ਤੇ ਇਹਦੇ ਨਾਲ ਇੱਕ ਇਹਨਾਂ ਦਰਿੰਦਿਆਂ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ। ਇਸ ਦੇ ਵਿੱਚ ਉਹਨਾਂ ਨੇ ਕਿੰਨਾ ਕਰੋੜਾਂ ਲੋਕਾਂ ਦੇ ਹਿਰਦੇ ਵਲੂੰਧਰੇ ਨੇ ਇੱਕ ਥੋੜ੍ਹੀ ਜਿਹੀ ਚੰਦ ਪੈਸਿਆਂ ਦੀ ਖਾਤਰ। ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਮਾਲਕ ਉਹਨਾਂ ਨੂੰ ਸੁਮੱਤ ਬਖਸ਼ੇ ਵੀ ਤੁਸੀਂ ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ, ਪੈਸਾ ਇਨਸਾਨ ਲਈ ਬਣਿਆ ਹੈ। ਜੇ ਤੂੰ ਇਨਸਾ- ਇਨਸਾਨੀਅਤ ਨੂੰ ਪੈਸੇ ਲਈ ਕੁਰਬਾਨ ਕਰਨ ਲੱਗ ਜਾਓਗੇ ਤਾਂ ਤੁਹਾਡਾ ਇਹ ਕੋਈ ਵਧੀਆ ਰੁਝਾਨ ਨਹੀਂ ਹੈ। ਦੇਖੋ ਸੰਸਾਰ ਦੀਆਂ ਦੁਆਵਾਂ ਦੇਖੋ, ਅੱਜ ਤੁਹਾਨੂੰ ਲਾਹਨਤਾਂ ਪਾ ਰਿਹਾ ਉਹ ਲੋਕ ਜਿਨ੍ਹਾਂ ਨੇ ਅੱਜ ਕਿੰਨੀ ਖੁਸ਼ੀ ਉਹ ਬੱਚੇ ਦੀ ਵਾਪਸੀ ਦੇ ਉੱਤੇ ਕੀਤੀ ਹੈ। ਤਾਂ ਮੇਰਾ ਸਿਰ ਝੁਕਦਾ ਸਾਰਿਆਂ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਜਿਨ੍ਹਾਂ ਦੀਆਂ ਦੁਆਵਾਂ, ਜਿਨ੍ਹਾਂ ਦੀ ਰਹਿਮਤ ਦੇ ਨਾਲ ਮੈਂ ਦੁਬਾਰਾ ਫਿਰ ਵਸਦਿਆਂ ਦੇ ਵਿੱਚ ਮੈਨੂੰ ਖੜਾ ਕੀਤਾ ਪਰਮਾਤਮਾ ਨੇ। ਕੋਟਨ ਕੋਟ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ।
ਜਿਸ ਤਰ੍ਹਾਂ ਤੁਹਾਡੀਆਂ ਗਮੀਆਂ ਨੂੰ ਰੱਬ ਨੇ ਅੱਜ ਪ੍ਰਮਾਤਮਾ ਨੇ ਖੁਸ਼ੀਆਂ 'ਚ ਤਬਦੀਲ ਕੀਤਾ ਹੈ, ਤੁਹਾਨੂੰ ਵਧਾਈਆਂ ਦੇਣ ਵਾਲੇ ਇੱਥੇ ਵੀ ਆ ਰਹੇ ਨੇ, ਘਰ ਵੀ ਬਹੁਤ ਰੌਣਕਾਂ ਲੱਗ ਰਹੀਆਂ ਨੇ, ਗਾਣੇ ਬਾਣੇ ਵੱਜ ਰਹੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਆਪਣੀਆਂ ਆਪਣੀਆਂ ਭਾਵਨਾਵਾਂ ਨੇ, ਜਿਸ ਤਰ੍ਹਾਂ ਵੀ ਕਿਸੇ ਨੂੰ ਚੰਗਾ ਲੱਗਦਾ ਉਹ ਉਸ ਤਰ੍ਹਾਂ ਵਿਅਕਤ ਕਰ ਰਿਹਾ ਹੈ ਨਾ। ਮੈਂ ਤਾਂ ਇੱਥੇ ਹਲੇ ਜਦ ਤੱਕ ਹਸਪੀਟਲ 'ਚ ਛੁੱਟੀ ਨਹੀਂ ਮਿਲਦੀ ਹੈ ਨਾ, ਮੈਂ ਥੋੜ੍ਹੇ ਬਹੁਤ ਰਿਸ਼ਤੇਦਾਰ ਹੈ ਨਾ ਜਿੰਨੇ ਕਿ ਇੱਥੇ ਸਵੇਰ ਦੇ ਇੱਥੇ ਵੀ ਤਾਂਤਾ ਲੱਗਿਆ ਹੋਇਆ, ਤਾਂ ਮੈਂ ਤਾਂ ਜਾ ਨਹੀਂ ਸਕਿਆ, ਪਰੰਤੂ ਜਿਵੇਂ ਵੀ ਮੈਂ ਸੋਸ਼ਲ ਮੀਡੀਆ 'ਤੇ ਵੇਖ ਰਿਹਾ ਉੱਥੇ ਵੀ ਉਹ ਮੁੰਡੇ ਆਪੋ ਆਪਣੇ ਤਰੀਕੇ ਦੇ ਨਾਲ ਖੁਸ਼ੀ ਪ੍ਰਗਟ ਕਰ ਰਹੇ ਨੇ। ਮੈਂ ਸਭ ਨੂੰ ਅਪੀਲ ਕਰਦਾ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਮਨ ਭਾਵਨਾ ਜਿੱਦਾਂ ਮੈਨੂੰ ਚੰਗਾ ਲੱਗਦਾ ਉੱਦਾਂ ਕਰੀ।
ਇੱਕ ਬਾਪੂ ਜੀ, ਸੋਸ਼ਲ ਇੱਕ ਸੋਸ਼ਲ ਮੀਡੀਆ ਦੇ ਉੱਪਰ ਕਈ ਦਿਨ ਤੋਂ ਆਪਾਂ ਦੇਖ ਰਹੇ ਹਾਂ ਕਿ ਫੇਕ ਬਹੁਤ ਕੁਝ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ? ਗਲਤ ਮਲਤ ਚੀਜ਼ਾਂ ਤੋੜ ਮਰੋੜ ਕੇ ਪੇਸ਼ ਕਰੀ ਜਾ ਰਹੇ ਨੇ।
ਮੈਂ ਹਾਂ ਤੁਹਾਡੇ ਮਾਧਿਅਮ ਦੇ ਨਾਲ ਹਨਾ, ਮੈਂ ਤਾਂ ਪਹਿਲੀ ਗੱਲ ਤਾਂ ਉਹਨੂੰ ਮੈਂ ਪੱਤਰਕਾਰ ਮੰਨਦਾ ਹੀ ਨਹੀਂ ਹੈ, ਕਿਉਂਕਿ ਜਿਹੜਾ ਬੰਦਾ ਜਰਨਲਿਜ਼ਮ ਦੇ ਨਾਲ ਦੀ ਸਮਝ ਰੱਖਦਾ ਹੈ ਉਹ ਕਦੇ ਵੀ ਕੋਈ ਅਫਵਾਹ ਜਾਂ ਕੋਈ ਸਮਾਜ ਨੂੰ ਅਸਥਿਰ ਕਰਨ ਵਾਲੀਆਂ ਗੱਲਾਂ ਕਦੇ ਨਹੀਂ ਕਰਦਾ ਹਨਾ। ਕਿਉਂਕਿ ਮੈਂ ਇੱਕ ਪੀੜਤ ਵਿਅਕਤੀ ਸੀ, ਉਹਨਾਂ ਨੂੰ ਇਹੋ ਜਿਹੀਆਂ ਖਬਰਾਂ ਲਾ ਕੇ ਮਾਤਾ ਚਰਨ ਕੌਰ ਦਾ ਦੇਹਾਂਤ ਹੋ ਗਿਆ, ਹੁਣ ਉਸ ਨੂੰ ਜੇਲ੍ਹ ਹੋਵੇਗੀ, ਇਹੋ ਜਿਹੀਆਂ ਖਬਰਾਂ ਦਾ ਕੀ ਫਾਇਦਾ? ਚਲੋ ਲਾ ਦਿਓ ਤੁਸੀਂ ਜੋ ਕੁਦਰਤੀ ਵਤੀਰਾ। ਮੈਂ ਤਾਂ ਮੈਂ ਆਪਾਂ ਕਿਹੜਾ ਕਿਸੇ ਤੋਂ ਕੋਈ ਛੁਪਾ ਕੇ ਰੱਖਿਆ ਕਿਸੇ ਗੱਲ ਦਾ, ਠੀਕ ਹੈ। ਜਦੋਂ ਕੋਈ ਸਾਡੇ ਕੋਲ ਕੋਈ ਆਪਸ਼ਨ ਨਹੀਂ ਸੀ, ਕੀ ਕਰਦੇ ਦੱਸੋ, ਜ਼ਿੰਦਗੀ ਤਾਂ ਕੱਟਣੀ ਹੈ ਕਿਸੇ ਤਰੀਕੇ ਨਾਲ। ਪਰ ਤੁਸੀਂ ਕਦੇ ਵੀ ਕਿਸੇ ਦੁਖੀ ਬੰਦੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਨਾ ਕਰੋ। ਹਾਂ, ਦੱਸ ਦਿਓ ਵੀ ਜੋ ਸੱਚਾਈ ਹੈ ਉਨੀ ਗੱਲ ਕਰੋ ਤਾਂ ਮੇਰੇ ਖਿਆਲ ਸਭ ਨੂੰ ਚੰਗਾ ਲੱਗੂਗਾ। ਕਿਉਂਕਿ ਮੈਂ ਮੈਂ ਲੱਗਦਾ ਸੀ ਮੇਰੇ ਪੁੱਤ ਨੂੰ ਚਾਹੁਣ ਵਾਲੇ ਸੰਸਾਰ ਭਰ ਚ ਫੈਲੇ ਹੋਏ ਨੇ, ਕੋਈ ਕੰਮ ਤੇ ਆ, ਕੋਈ ਦੇਸ਼ ਪ੍ਰਦੇਸ਼ ਬੈਠਾ, ਪਰ ਉਹ ਦੁਖੀ ਹੁੰਦੇ ਸੀ ਉਹਦੇ ਨਾਲ। ਹੁਣ ਜੇ ਤਾਂ ਮੈਂ ਸਪਸ਼ਟੀਕਰਨ ਦਿੰਦਾ ਫਿਰ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ, ਫਿਰ ਉਹ ਮੇਰੇ ਸਪਸ਼ਟੀਕਰਨ ਨੂੰ ਉੱਪਰ ਹੈਡਿੰਗ ਕੁਛ ਹੋਰ, ਅੰਦਰ ਕੁਛ ਹੋਰ। ਤਾਂ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਐਂ ਨਾ ਕਰਿਆ ਕਰੋ, ਕਿਸੇ ਦੀ ਜਿੱਥੇ ਨਿੱਜਤਾ ਸਟਾਰਟ ਹੁੰਦੀ ਹੈ ਉੱਥੇ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੋ, ਕਿਉਂਕਿ ਇਹ ਇੱਕ ਸੰਸਾਰ ਦਾ ਆਇਨਾ ਹੈ ਤੇ ਸਾਰੇ ਲੋਕ ਆਹਤ ਹੁੰਦੇ ਆ ਇਸ ਗੱਲ ਦੇ ਤੋਂ। ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ, ਜਿੰਨੇ ਮਾਨ ਸਾਹਿਬ ਦੀ ਜਿਹੜੀ ਬੜੀ ਕ੍ਰੈਡੀਬਲ ਜਿਹੜੀ ਪ੍ਰੈਸ ਹੈ ਸਾਰੀ, ਇਹਨਾਂ ਨੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਕੀਤਾ ਹੈ। ਵੱਖ-ਵੱਖ ਜਿਹੜੇ ਗਰੁੱਪਾਂ ਦੇ ਜਿੰਨੇ ਵੀ ਪੱਤਰਕਾਰ ਨੇ ਸਾਰਿਆਂ ਨੇ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਸੀ, ਬਾਕੀ ਮੈਂ ਉਹਨਾਂ ਨੂੰ ਪਤਾ ਵੀ ਸੀ ਸਾਰੀ ਗੱਲ ਦਾ, ਪਰੰਤੂ ਕਿਸੇ ਨੇ ਖਬਰ ਨਹੀਂ ਲਾਈ ਇੱਦਾਂ ਦੀ, ਕਿਉਂਕਿ ਉਹਨੂੰ ਪਤਾ ਸੀ ਕਿਉਂਕਿ ਜਦੋਂ ਗੱਲ ਹੋਣੀ ਆਪਾਂ ਸਭ ਦੇ ਸਾਹਮਣੇ ਲੈ ਆਉਣੀ ਹੈ ਤੇ ਖੁਸ਼ੀਆਂ ਤਾਂ ਵੰਡੇ ਤੋਂ ਵੱਧਦੀਆਂ ਹੀ ਨੇ, ਘਟਦੀਆਂ ਨਹੀਂ। ਤਾਂ ਸਾਰਿਆਂ ਦਾ ਧੰਨਵਾਦ।
ਤੇ ਕਿਵੇਂ ਬਾਪੂ ਜੀ?
ਅੰਕਲ, ਸੋਸ਼ਲ ਮੀਡੀਆ ਤੇ ਨਾਂ ਜਿਹੜਾ ਸਿੱਧੂ ਮੂਸੇਵਾਲਾ ਸ਼ੁਭਦੀਪ ਰੱਖੀ ਜਾਂਦੇ ਆ, ਕਮੈਂਟ ਵੀ ਕਰ ਰਹੇ ਵੀ ਨਾਮ ਸ਼ੁਭਦੀਪ ਰੱਖਿਓ, ਤੁਸੀਂ ਸੋਚਿਆ ਕੁਝ ਵੀ ਕੀ ਨਾਂ ਜਿਹੜਾ?
ਨਹੀਂ, ਕਹਿਣ ਦੀ ਲੋੜ ਹੀ ਨਹੀਂ, ਇਹ ਤਾਂ ਪਹਿਲਾਂ ਤੋਂ ਹੀ ਤੈਅ ਹੈ, ਕਿਉਂਕਿ ਅਸੀਂ ਤਾਂ ਮੰਨਦੇ ਨਹੀਂ, ਬੇਸ਼ੱਕ ਉਹ ਬੱਚਾ ਹੈ, ਸਾਨੂੰ ਤਾਂ ਇਹ ਲੱਗਦਾ ਵੀ ਸ਼ੁਭਦੀਪ ਹੀ ਵਾਪਸ ਆਇਆ। ਕਿਉਂਕਿ ਮੈਂ ਬੜੇ ਕਮੈਂਟ ਪੜ੍ਹਿਆ ਸੀ ਵੀ ਲੋਕ ਲਿਖ ਰਹੇ ਸੀ ਉਹਦੇ ਵਿੱਚ ਬੱਚੇ ਵੀ ਸੁਣਿਆ ਸੀ ਕਦੇ ਮਰਨ ਵਾਲੇ ਵਾਪਸ ਨਹੀਂ ਆਇਆ ਕਰਦੇ, ਪਰੰਤੂ ਇਸ ਵਾਰ ਐਂ ਲੱਗਦਾ ਵੀ ਵਾਪਸ ਆ ਗਿਆ ਹਨਾ। ਵਾਹਿਗੁਰੂ ਵੀ ਆਪਦੇ ਫੈਸਲੇ ਤੇ ਕਈ ਵਾਰੀ ਮੁੜ ਵਿਚਾਰ ਕਰਦਾ ਹੈ।
ਬਾਪੂ ਜੀ, ਕਿਵੇਂ?
ਪਰ ਔਰ ਇਹਨਾਂ ਦਰਿੰਦਿਆਂ ਨੂੰ ਮੈਂ ਮੌਜੂਦਾ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਧਿਆਨ 'ਚ ਲਿਆਉਣੀ ਚਾਹੁੰਦਾ ਵੀ ਤੁਸੀਂ ਇਹੋ ਜਿਹੇ ਕਮਾਊ ਸਾਊ ਪੁੱਤਾਂ ਨੂੰ ਦੁਨੀਆ ਤੋਂ ਇਸ ਤਰੀਕੇ ਨਾਲ ਤੋਰ ਕੇ ਗੁੰਡਿਆਂ ਦੀ ਪੁਸ਼ਤ ਪਨਾਹੀ ਕਰਨੀ ਬੰਦ ਕਰ ਦਿਓ।
ਕਿਉਂਕਿ ਇੱਕ ਇੱਕ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਦੋਂ ਗੁੰਡੇ ਡੀਐਸਪੀ ਦੀ ਗਾਰਡ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਨੇ, ਕਿਤੇ ਨਾ ਕਿਤੇ ਆਹ ਕਰੋੜਾਂ ਲੋਕਾਂ ਦੇ ਹਿਰਦੇ ਜ਼ਰੂਰ ਬਲੂੰਦਰੇ ਜਾਂਦੇ ਆ।
ਓਕੇ ਓਕੇ
ਸਰਕਾਰ ਨੂੰ ਆਪਦੇ ਨਾਗਰਿਕਾਂ ਦੀ ਇਸ ਮੰਗ ਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਉਹ ਫੈਸਲਾ ਕਰ ਲੈਣ ਕਿ ਉਹਨਾਂ ਨੇ ਰਾਜ ਕਮਾਊ ਪੁੱਤਾਂ ਦੇ ਨਾਲ ਕਰਨਾ ਜਿਹੜੇ ਦੇਸ਼ ਦੇ ਲਈ ਖਜ਼ਾਨੇ 'ਚ ਆਪਦਾ ਯੋਗਦਾਨ ਪਾਉਂਦੇ ਆ, ਜਾਂ ਬਦਮਾਸ਼ ਜਿਹੜੇ ਲੋਕਾਂ ਦੀਆਂ ਜੇਬਾਂ ਕੱਟਦੇ ਆ ਉਹਨਾਂ ਦੀ ਮਦਦ ਕਰਨੀ ਹੈ। ਡਰਾ ਕੇ ਰਾਜ ਕਰਨ ਦੀ ਨੀਤੀ ਨੂੰ ਛੱਡੋ, ਪਿਆਰ ਨਾਲ ਭਾਵੇਂ ਜਾਨ ਲੈ ਲਓ ਸਾਡੀ, ਹਾਜ਼ਰ ਹਾਂ ਅਸੀਂ।
ਠੀਕ ਹੈ ਜੀ, ਓਕੇ ਓਕੇ,
ਧੰਨਵਾਦ।
ਧੰਨਵਾਦ।